ਹਾਂਜੀ ਦੋਸਤੋ, ਆਹ ਨਾ ਇੱਕ ਵੀਡੀਓ ਆ, ਸ਼ਾਇਦ ਪਾਕਿਸਤਾਨ ਦੀ ਹੋ ਸਕਦੀ ਆ। ਇਹਦੇ ਵਿੱਚ ਨਾ ਤੁਹਾਨੂੰ ਇੱਕ ਅਜੀਬ ਜਿਹੀ ਚੀਜ਼ ਦੇਖਣ ਨੂੰ ਮਿਲੂਗੀ। ਸੌ ਸਾਲ ਪੁਰਾਣਾ ਖੂਹ ਆ ਤੇ ਇਹਦੇ ਵਿੱਚ ਨਾ ਥੱਲੇ ਕੈਮਰਾ ਪਾਇਆ ਗਿਆ ਚੈੱਕ ਕਰਨ ਦੇ ਲਈ ਵੀ ਕਿੰਨਾ ਕੁ ਡੂੰਘਾ, ਪਰ ਜਦੋਂ ਇਹਦੀ ਡੂੰਘਾਈ ਚੈੱਕ ਕੀਤੀ ਤਾਂ ਵਿੱਚ ਕੁਛ ਹੋਰ ਹੀ ਮਿਲਿਆ। ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ, ਤੁਸੀਂ ਆਪ ਹੈਰਾਨ ਮੰਨੋਗੇ ਵੀ ਐਦਾਂ ਵੀ ਹੋ ਸਕਦਾ, ਪਤਾ ਨਹੀਂ ਕਿਹੜੇ ਵੇਲੇ ਦੀ ਉਹ ਚੀਜ਼ ਵਿੱਚ ਪਈ ਆ। ਦੇਖੋ ਯਾਰ, ਕਿੰਨਾ ਪੁਰਾਣਾ ਖੂਹ ਆ ਤੇ ਕਿੰਨਾ ਲੰਮਾ ਵਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਦੇਖੋ, ਇਹਦੇ ਵਿੱਚ ਹੋਰ ਵੀ ਸਮਾਨ ਬਹੁਤ ਡਿੱਗਿਆ ਪਿਆ ਤੇ ਜਿਹਦੀ ਨਿਗਾਹ ਤੇਜ਼ ਆ ਨਾ, ਤੇ ਤੇਜ਼ ਨਿਗਾਹ ਵਾਲੇ ਦੱਸ ਸਕਦੇ ਆ ਵੀ ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਕੀ ਖਾਸ ਦੇਖਣ ਨੂੰ ਮਿਲਿਆ। ਦੇਖੀ ਚੱਲੋ ਵੀਡੀਓ ਨੂੰ, ਛੱਡਿਓ ਨਾ ਰਾਹ ਦੇ ਵਿੱਚ, ਇਹਨੂੰ ਪੂਰਾ ਦੇਖਿਓ। ਤੁਸੀਂ ਗੌਰ ਨਾਲ ਨਾ ਅੱਖਾਂ ਟਿਕਾ ਕੇ ਵੇਖੋ, ਇੱਕ ਬੰਦਾ ਪਿਆ ਇਸ ਦੇ ਵਿੱਚ। ਉਹ ਸਾਈਡ ਦੇ ਉੱਤੇ ਦੇਖੋ ਜਿੱਥੇ ਉਹ ਬੋਤਲ ਜਿਹੀ ਪਈ ਆ, ਉਹਦੇ ਨਾਲ ਦੇਖੋ ਜਿੱਥੇ ਗ੍ਰੀਨ ਰੰਗ ਦੀ ਬੋਤਲ ਪਈ ਆ, ਉੱਥੇ ਇੱਕ ਬੰਦਾ ਪਿਆ ਉਹ ਸਾਈਡ ਤੇ, ਪਤਾ ਨਹੀਂ ਕਦੋਂ ਕੁ ਦਾ ਡਿੱਗਿਆ ਹੋਇਆ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਹੈਰਾਨਗੀ ਵਾਲੀ ਗੱਲ ਆ ਵੀ ਇਹ ਪਤਾ ਨਹੀਂ ਕਦੋਂ ਕੁ ਦਾ ਡਿੱਗਿਆ ਹੋਇਆ, ਇਹਨਾਂ ਨੂੰ ਕੁਝ ਵੀ ਪਤਾ ਨਹੀਂ ਤੇ ਉਹਨਾਂ ਨੇ ਕੈਮਰਾ ਪਾ ਕੇ ਸਿਰਫ ਖੂਹ ਚੈੱਕ ਕਰਨ ਦੀ ਖਾਤਰ ਕੈਮਰਾ ਪਾਇਆ, ਪਰ ਵਿੱਚ ਕੁਝ ਹੋਰ ਹੀ ਮਾਮਲਾ ਹੋ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।